ਕਹਿ ਰਹੇ ਉਹਦੇ ਥਾਂ ਥਾਂ ਤੇ ਪੋਸਟਰ ਲੱਗੇ ਜਾ ਰਹੇ ਆ। ਕਿਸ ਗੱਲ ਤੋਂ ਲੱਗੇ ਜਾ ਰਹੇ ਆ? ਕਿ ਉਹਨੇ ਇੱਕ ਕੁੜੀ ਦਾ ਕਤਲ ਕਰਤਾ, ਇਸ ਕਰਕੇ ਉਹਦੇ ਪੋਸਟਰ ਲੱਗੇ ਜਾ ਰਹੇ ਆ। ਪਰ ਉਹ ਯੋਧਾ ਕਿਸ ਗੱਲ ਦਾ ਹੈ? ਜਦੋਂ ਬੰਦਾ ਕਿਸੇ ਦਾ ਕਤਲ ਕਰਕੇ ਬਾਹਰਲੇ ਵਿਦੇਸ਼ਾਂ 'ਚ ਭੱਜ ਜਾਂਦਾ, ਯੋਧਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ ਉਹ। ਮੈਂ ਉਹਨੂੰ ਯੋਧਾ ਨਹੀਂ ਸਮਝਦਾ। ਯੋਧੇ ਤਾਂ ਸਾਡੇ ਉਹ ਸੀਗੇ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਇਹ ਸਾਡੇ ਯੋਧੇ ਸੀਗੇ ਸਾਡੇ ਪੰਜਾਬ ਦੇ। ਤੇ ਇਹਨੂੰ ਤਾਂ ਇੱਕ ਹਵਾਬਾਜ਼ੀ ਦੇ ਇੱਕ ਬਾਣੇ ਦੇ ਵਿੱਚ ਬਾਣੇ ਨੂੰ ਬਦਨਾਮ ਕਰਨ ਦੇ ਚੱਕਰ 'ਚ ਇਹਨੂੰ ਇੱਕ ਸਿਰ ਤੇ ਚੜ੍ਹਾ ਲਿਆ ਪੰਜਾਬ ਦੇ ਲੋਕਾਂ ਨੇ, ਇਹੀ ਕਹਿ ਸਕਦੇ ਸਿਰ ਤੇ ਚੜ੍ਹਾ ਲਿਆ। ਪਰ ਇਹਨੇ ਜਿਹੜਾ ਕੁੜੀ ਨਾਲ ਗਲਤ ਕੀਤਾ, ਉਹਨੂੰ ਟੌਰਚਰ ਕਰਿਆ, ਉਹਦੇ ਮੋਬਾਈਲ ਦਾ ਸਾਰੇ ਪਾਸਵਰਡ ਚੇਂਜ ਕਰ, ਉਹਦੇ ਜੋ ਵੀ ਉਹਦੇ ਮੋਬਾਈਲ 'ਚ ਸੀਗਾ ਉਹ ਆਪਣੇ 'ਚ ਮੋਬਾਈਲਾਂ 'ਚ ਸੈਂਡ ਕਰ ਲਿਆ ਇਹਨਾਂ ਨੇ। ਜੇ ਤੁਸੀਂ ਐਡੇ ਕੁ ਖੱਬੀ ਖਾਨ ਸੀਗੇ, ਅੰਮ੍ਰਿਤਪਾਲ ਮਹਿਰੋਂ ਨੂੰ ਕਹਿ ਰਿਹਾ, ਜਿਹੜੇ ਨਾਲ ਦੇ ਸਾਥੀ ਵੀ ਸੀਗੇ ਜਿਹੜੇ ਦੋ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਆਪਣੇ ਹਾਣ ਦੇ ਨਾਲ ਪੰਗਾ ਕਿਉਂ ਨਹੀਂ ਲਿੱਤਾ ਤੁਸੀਂ? ਆਪਣੇ ਬਰਾਬਰ ਦੇ ਨਾਲ ਕਿਉਂ ਨਹੀਂ ਪੰਗਾ ਲਿੱਤਾ? ਜੇ ਤੁਸੀਂ ਐਡੇ ਯੋਧੇ ਸੀਗੇ ਤੇ ਆਪਣੇ ਹਾਣ ਦੇ ਨਾਲ ਤਾਂ ਪੰਗਾ ਲੈ ਕੇ ਦੇਖਦੇ ਕਿਤੇ। ਸੰਨੀ ਲਿਓਨ ਨਾਲ ਕਿਉਂ ਨਹੀਂ ਲਿੱਤਾ? ਮਿੱਕੇ ਨਾਲ ਕਿਉਂ ਨਹੀਂ ਲਿੱਤਾ? ਜਿਹੜੀ ਕੁੜੀ ਇੱਕ ਹੋਰ ਕੈਨੇਡਾ 'ਚ ਗੰਦ ਪਾਉਂਦੀ ਉਹਦੇ ਨਾਲ ਕਿਉਂ ਨਹੀਂ ਲਿੱਤਾ? ਯਾਨੀ ਜਿਹੜਾ ਪਰਦੇਸੀ ਬੰਦਾ ਤੁਸੀਂ ਉਹਨੂੰ ਟਾਰਗੇਟ ਕਰਦੇ ਹੋ। ਸਾਡੇ ਨਾਲ ਪੰਗਾ ਲੈ ਕੇ ਦੇਖ, ਅਸੀਂ ਤੇਰੇ ਇਕੱਲੇ ਨਾਲ ਇਕੱਲਾ ਮੀਡੀਆ ਦੇ ਸਾਹਮਣੇ ਕਹਿੰਦੇ ਇਕੱਲੇ ਨਾਲ ਇਕੱਲਾ ਕਿਤੇ ਵੀ ਆ ਜਾਏ, ਕੋਈ ਡਰਦਾ ਨਹੀਂ, ਜਦ ਮਰਜ਼ੀ ਆ ਜਾਏ। ਮੈਂ ਆਪਣਾ ਮੀਡੀਆ ਦੇ ਸਾਹਮਣੇ ਮੋਬਾਈਲ ਨੰਬਰ ਹੀ ਬੋਲੂੰਗਾ, ਬਾਹਠ ਅੱਠ ਸੌ ਇਕਤਾਲੀ ਸੈਂਤੀ ਨੌ ਸੌ ਬਿਆਸੀ। ਜਦੋਂ ਮਰਜ਼ੀ ਮੈਨੂੰ ਕਾਲ ਕਰੇ, ਮੈਂ ਡਰਨ ਦਾ ਨਹੀਂ, ਇਕੱਲੇ ਨਾਲ ਇਕੱਲਾ ਮੀਡੀਆ ਸਾਹਮਣੇ ਜਿੱਥੇ ਮਰਜ਼ੀ ਆ ਜਾਏ। ਪਰ ਇਹ ਗਰੀਬ ਬੰਦੇ ਨੂੰ ਦਬਾਉਂਦੇ ਨੇ, ਇਹਨਾਂ ਨੇ ਬਾਣੇ ਦਾ ਨਾਂ ਬਦਨਾਮ ਕਰਕੇ ਰੱਖਿਆ। ਦੇਖੋ, ਨਿਹੰਗ ਸਿੰਘਾਂ ਨੇ ਇੱਕ ਸਾਡੇ ਗੁਰੂ ਮਹਾਰਾਜ ਸੀਗੇ, ਉਹਨੇ ਕਦੇ ਬਾਣੇ ਨੂੰ ਦਾਗ ਨਹੀਂ ਲਾਇਆ। ਹੋਰ ਇੱਕ ਨਿਹੰਗ ਸਿੰਘ ਨੇ, ਇਹਨਾਂ ਨਾਂ ਰਾਜਾ ਰਾਮ ਸਿੰਘ ਨੇ, ਧਰਨੇ ਤੇ ਬੈਠੇ ਨੇ, ਕਦੇ ਉਹਨਾਂ ਦਾ ਕਦੇ ਨਾਂ ਤੇ ਕਿਤੇ ਕਲੰਕ ਹੈਗਾ ਕੋਈ? ਕਦੇ ਵੀ ਨਹੀਂ। ਇਦਾਂ ਦੇ ਜੈਨੂਅਨ ਪਰਸਨ ਬਹੁਤ ਨਿਹੰਗ ਸਿੰਘ ਬਹੁਤ, ਉਹਨਾਂ ਦੀ ਮੈਂ ਬਹੁਤ ਇੱਜ਼ਤ ਕਰਦਾ ਕਿ ਬਹੁਤ ਵਧੀਆ ਇਨਸਾਨ ਨੇ, ਹਰੀਆਂ ਬੇਲਾਂ ਵਾਲੇ ਉਹਨਾਂ ਦਾ ਨਾਂ ਹੈ ਤੇ ਇਹਨਾਂ ਦਾ ਵੀ ਨਾਂ ਹੈ। ਇਹ ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧ, ਉਹੀ ਕਹਿ ਸਕਦੇ ਇਹਨੂੰ। ਇੱਕ ਕੁੜੀ ਨੂੰ ਮਾਰ ਦੇਣਾ ਕਿੱਡੀ ਕੁ ਸ਼ਾਬਾਸ਼ੀ ਹੈ। ਤੇ ਦੋ ਬੰਦੇ ਹੁਣ ਰਿਮਾਂਡ ਤੇ ਲੈ ਕੇ ਸ਼ਾਇਦ ਜੇਲ੍ਹ ਭੇਜ ਭੇਜ ਦਿੱਤਾ ਗਿਆ ਤੇ ਹੁਣ ਇਹ ਇੰਡੀਆ ਤੋਂ ਬਾਹਰ ਦੱਸਿਆ ਜਾ ਰਿਹਾ। ਜੇ ਤੂੰ ਯੋਧਾ ਹੁੰਦਾ ਤਾਂ ਇੰਡੀਆ ਛੱਡ ਕੇ ਕਿਉਂ ਭੱਜਿਆ? ਤੇਰੇ 'ਚ ਦਮ ਤਾਂ ਤੂੰ ਇੰਡੀਆ ਰਹਿੰਦਾ, ਇੰਡੀਆ ਕਿਉਂ ਨਹੀਂ ਰਿਹਾ ਤੂੰ? ਕਹਿੰਦੇ ਤਾਂ ਤੈਨੂੰ ਇਹ ਯੋਧਾ ਸਾਰੇ ਹੀ, ਪਤਾ ਨਹੀਂ ਲੋਕ ਹੁਣ ਵੀ ਕਮੈਂਟ ਕਰਨਗੇ, ਗਾਲਾਂ ਕੱਢਣਗੇ, ਪਰ ਵੀਰੇ ਮੈਂ ਡਰਦਾ ਨਹੀਂ, ਗਾਲਾਂ ਕੱਢੋ ਲੋਕਾਂ ਦਾ ਕੰਮ ਹੈ, ਪਰ ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਸੁਣੋ, ਸੁਣ ਕੇ ਤੁਸੀਂ ਚੰਗੀ ਤਰ੍ਹਾਂ ਛਾਣਬੀਣ ਕਰਕੇ ਫਿਰ ਤੁਸੀਂ ਗਾਲਾਂ ਕੱਢੋ ਵੀ ਵੀਡੀਓ 'ਚ ਬੋਲਿਆ ਕੀ ਹੋਇਆ। ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਕਹਿੰਦੇ ਕੁੜੀ ਗੰਦ ਪਾਉਂਦੀ ਸੀਗੀ, ਹੋਰ ਕੁੜੀਆਂ ਗੰਦ ਨਹੀਂ ਸੀ ਪਾਉਂਦੀਆਂ? ਸੰਨੀ ਲਿਓਨ ਉਹਦੀ ਵੈਬਸਾਈਟਾਂ ਬੰਦ ਕਰਾਤੀਆਂ ਨੇ। ਯਾਰ ਹੋਰ ਤਰੀਕੇ ਵੀ ਹੈ, ਇੰਟੈਲੀਜੈਂਸ ਬੈਠੀ, ਸੀਆਈਡੀ ਬੈਠੀ ਹੈ, ਸਾਈਬਰ ਸੈੱਲ ਬੈਠੀ ਹੈ, ਕਦੇ ਕੰਪਲੇਂਟ ਦਿੱਤੀ ਦੋ ਸਾਲਾਂ 'ਚ, ਤਿੰਨ ਸਾਲਾਂ 'ਚ ਉਹਨੇ? ਦਿਖਾ ਦੇ ਕਦੇ ਕੰਪਲੇਂਟ ਦਿੱਤੀ ਹੋਵੇ ਕਦੇ ਕੰਪਲੇਂਟ। ਇਹਦਾ ਤਰੀਕਾ ਬਹੁਤ ਗਲਤ ਹੈ। ਬੰਦੇ ਨੂੰ ਮਾਰ ਜਾਨ ਤੋਂ ਮਾਰ ਦੋਗੇ, ਮਤਲਬ ਇਹ ਤਾਂ ਸਾਰਿਆਂ ਨੂੰ ਮਾਰ ਦੂੰਗੇ। ਮੈਂ ਕੋਈ ਗਲਤ ਵੀਡੀਓ ਤਾਂ ਮੈਨੂੰ ਮਾਰ ਦੂੰਗੇ, ਇਹ ਭਾਈ ਸਾਹਿਬ ਗਲਤ ਵੀਡੀਓ ਪਾ ਇਹਨੂੰ ਮਾਰ ਦੂੰਗੇ। ਲੋਕਾਂ ਤੋਂ ਮਾਫੀ ਮੰਗਾਉਂਦਾ ਯਾਰ, ਤੂੰ ਕਿੱਡਾ ਖੱਬੀ ਖਾਨ ਹੈ। ਐ ਤੋਂ ਮਾਫੀ ਮੰਗਣ ਦੀ ਲੋੜ ਨਹੀਂ। ਦਰਬਾਰ ਸਾਹਿਬ ਜਾ ਕੇ ਜਿਹਨੇ ਮਾਫੀ ਮੰਗਣੀ ਉੱਥੇ ਜਾ ਕੇ ਮੰਗੋ, ਗੁਰੂ ਗ੍ਰੰਥ ਸਾਹਿਬ ਦੇ ਮਾਫੀ ਮੰਗ ਲਓ, ਮੰਦਿਰ ਤੋਂ ਮੰਗ ਲਓ। ਤੇ ਇਹ ਲੋਕ ਸਿਰਫ ਡਰਦੇ ਨੂੰ ਡਰਾਉਂਦੇ ਨੇ, ਬਾਣੇ ਨੂੰ ਬਦਨਾਮ ਕਰਦੇ ਨੇ। ਸਾਡੇ ਮਹਾਰਾਜਾ ਰਣਜੀਤ ਸਿੰਘ ਕਦੇ ਤੀਵੀਆਂ ਤੇ ਜਾਂ ਔਰਤਾਂ ਦੇ ਹੱਥ ਨਹੀਂ ਚੱਕਿਆ, ਪਰ ਇਹ ਬੰਦੇ ਹੱਥ ਚੱਕਣ ਲੱਗ ਗਏ ਨੇ। ਇਹਨਾਂ ਬਾਣੇ ਦਾ ਨਾਂ ਪੂਰਾ ਬਦਨਾਮ ਕੀਤਾ। ਮੈਂ ਇਹਨਾਂ ਨੂੰ ਯੋਧਾ ਹੀ ਨਹੀਂ ਸਮਝਦਾ, ਬਾਰ-ਬਾਰ ਇਹੀ ਗੱਲ ਕਹੂੰਗਾ, ਮੈਂ ਇਹਨਾਂ ਨੂੰ ਯੋਧਾ ਹੀ ਨਹੀਂ ਸਮਝਦਾ, ਨਾ ਹੀ ਇਹ ਹੈ। ਜੇ ਯੋਧਾ ਹੁੰਦਾ ਨਾ ਤਾਂ ਅੱਜ ਜੇਲ੍ਹ ਜਾਂ ਸਰੈਂਡਰ ਕੀਤਾ ਹੁੰਦਾ ਇਹਨੇ, ਅੱਜ ਕੀਤਾ ਨਹੀਂ ਹੈਗਾ। ਬਾਹਰ ਭੱਜ ਗਿਆ ਉਲਟਾ ਡਰਦੀ ਮਾਰੀ ਕਿ ਪੁਲਿਸ ਮੇਰੇ ਮਗਰ ਹੈ ਤੇ ਡਰੂਗੀ, ਡਰ ਕੇ ਭੱਜਿਆ ਬਾਹਰ ਕਿ ਮੇਰਾ। ਫਿਰ ਇਹਦਾ ਸਭ ਤੋਂ ਵੱਡਾ ਗੱਲ ਪਤਾ ਕੀ ਰੋਲ ਹੈ? ਇਹ ਰੋਂਦਾ ਸਭ ਤੋਂ ਪਹਿਲਾਂ ਬਹੁਤ ਹੈ। ਕੋਈ ਗੱਲਬਾਤ ਹੋ ਜੇ ਰੋਣਾ ਸ਼ੁਰੂ ਕਰ ਦਿੰਦਾ, ਮੇਰੇ ਨਾਲ ਆਹ ਹੋਇਆ, ਮੇਰੇ ਨਾਲ ਉਹ ਹੋਇਆ। ਯਾਰ ਦਮ ਤਾਂ ਰੱਖ ਗੱਲ ਕਰਨ ਦਾ। ਜਦੋਂ ਕੁੜੀ ਮਾਰਤੀ, ਸਭ ਕੁਝ ਕਰਤਾ, ਗਲ ਦੱਬਿਆ ਉਹਦਾ, ਯਾਰ ਤੁਸੀਂ ਤਿੰਨ ਬੰਦਿਆਂ ਨੂੰ, ਤੁਹਾਨੂੰ ਸ਼ਰਮ ਨਹੀਂ ਆਈ? ਕਿਸੇ ਹਾਣ ਦੇ ਨਾਲ ਤਾਂ ਪੰਗਾ ਲੈ ਕੇ ਦੇਖੋ।
ਇਹ ਜਸਟੀਫਾਈ ਹੈ ਕਿ ਉਹਨੇ ਮਾਰਿਆ?
ਦੇਖੋ ਪੁਲਿਸ ਕਹਿ ਰਹੀ ਉੱਥੇ ਦੀ, ਤੁਹਾਨੂੰ ਪਤਾ ਤਾਂ ਸਾਰੇ ਜਦੋਂ ਉੱਥੋਂ ਦੀ ਬਠਿੰਡਾ ਦੀ
ਪੁਲਿਸ ਨੇ ਇਹ ਨਹੀਂ ਕਿਹਾ ਵੀ ਉਹਨੇ ਮਾਰਿਆ, ਪੁਲਿਸ ਨੇ ਨਾਮਜ਼ਦ ਕੀਤਾ ਕਿ।
ਫਿਰ ਨਾਮ ਦਰਜ ਕਰ ਲਿਆ ਜੀ, ਫਿਰ ਭੱਜਿਆ ਕਿਉਂ ਆ? ਜੇ ਨਹੀਂ ਤਾਂ ਵਕੀਲ ਖੜਾ ਕਰਦਾ ਆਪਣਾ ਕਿ ਮੇਰਾ ਤਾਂ ਕੋਈ ਕਸੂਰ ਹੀ ਨਹੀਂ, ਉਹਦੀ ਲੋਕੇਸ਼ਨ ਕਢਾਵੇ, ਸਾਰੀ ਲੋਕੇਸ਼ਨ ਪਤਾ ਲੱਗੂਗੀ। ਲੋਕੇਸ਼ਨ ਦੇ ਹਿਸਾਬ ਨਾਲ ਤਾਂ ਸੀਆਈਡੀ ਬੈਠੀ, ਇੰਟੈਲੀਜੈਂਸ ਬੈਠੀ, ਇੰਟੈਲੀਜੈਂਸ ਤੋਂ ਆਈ ਵੀ ਬੈਠੀ, ਕਿੱਡੀਆਂ ਇੰਡੀਆ ਸਾਡੇ।
ਕਰਨ ਲਈ ਇਹ ਕੰਮ ਹੋਇਆ। ਸਾਡੇ ਪੰਜਾਬ ਨੂੰ ਜਿਹੜੀਆਂ ਦੇਸ਼ ਵਿਰੋਧੀ ਗਤੀਵਿਧੀਆਂ ਜਿਹੜੇ ਇਹ ਕਰ ਰਹੇ ਨੇ, ਸਾਡੇ ਪੰਜਾਬ ਨੂੰ ਬਦਨਾਮ ਕਰਨ ਦਾ ਕੰਮ ਕਰ ਰਹੇ ਨੇ, ਉਹ ਉਹਨਾਂ ਦਾ ਸਾਥ ਦੇ ਰਹੇ ਆ। ਇਹ ਜੋ ਕੰਮ ਹੋਇਆ, ਇਹਦੇ ਪਿੱਛੇ ਬਹੁਤ ਵੱਡੀ ਸਿਆਸਤ ਆ। ਸਾਡੇ ਪੰਜਾਬ ਨੂੰ ਬਦਨਾਮ ਕਰ ਰਹੇ ਆ ਔਰ ਹਮੇਸ਼ਾ ਟਾਰਗੇਟ ਗਰੀਬ ਬੰਦਾ ਹੀ ਕੀਤਾ ਜਾਂਦਾ। ਅਗਰ Social Media ਦੇ ਉੱਪਰ ਕੋਈ ਵੀ ਬੰਦਾ ਅਗਰ ਗਲਤ ਕੰਮ ਕਰਦਾ ਤਾਂ ਦੇਸ਼ ਸੰਵਿਧਾਨ ਨਾਲ ਚੱਲਦਾ। ਦੇਸ਼ ਸੰਵਿਧਾਨ ਦੇ ਮੁਤਾਬਕ, ਬੀਐਨਐਸ ਦੇ ਮੁਤਾਬਕ ਜਿਹਨੇ ਜੋ ਕੰਮ ਕੀਤਾ ਉਹ ਸਾਈਬਰ ਕ੍ਰਾਈਮ ਔਰ ਉਹਨੂੰ ਉਹ ਸਜ਼ਾ ਦੇ ਸਕਦਾ, ਉਹ ਕੰਪਲੀਟਡ ਬਣ ਸਕਦਾ ਸੀ, ਨਾ ਕਿ ਉਹ ਇਸ ਨੂੰ ਜਾਨ ਤੋਂ ਮਾਰਦਾ। ਇਹ ਉਹਨੇ ਗਲਤ ਕੀਤਾ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਮੈਂ ਪੰਜਾਬ ਪੁਲਿਸ ਤੋਂ, ਡੀਜੀਪੀ ਪੰਜਾਬ ਤੋਂ ਇਸ ਗੱਲ ਦੀ ਮੰਗ ਕਰਦਾ ਵੀ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕਰਤੇ ਕੀਤਾ ਜਾਵੇ ਤਾਂ ਜੋ ਕਿ ਅੱਗੇ ਤੋਂ ਨੈਕਸਟ ਪੰਜਾਬ ਦਾ ਮਾਹੌਲ ਸਹੀ ਰੱਖਿਆ ਜਾਵੇ ਔਰ ਸਾਡੇ ਜਿਹੜੇ ਇਹ ਸਾਰੇ ਧਰਮਾਂ ਦੇ ਖਿਲਾਫ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ, ਉਹਦਾ ਤੇ ਨਕੇਲ ਪਾਈ ਪਾਈ ਜਾ ਸਕੇ। ਇੰਨਾ ਹੀ ਮੈਂ ਆਪ ਜੀ ਨੂੰ, ਮੀਡੀਆ ਨੂੰ ਇਹਦਾ ਇਹਦੇ ਬਾਰੇ ਕਹਿਣਾ ਚਾਹਾਂਗਾ।
ਸਿਆਸਤ ਕੌਣ ਕਰ ਰਿਹਾ ਜੀ ਇਹਦੇ?
ਇਹਦੇ ਪਿੱਛੇ ਦੇਖੋ ਇੰਟੈਲੀਜੈਂਸੀ ਇਹਦੇ ਪਿੱਛੇ ਪੂਰਾ ਇਹਦੇ ਦੱਸ ਸਕਦੀ ਹੈ। ਦੇਸ਼ ਵਿਰੋਧੀ ਗਤੀਵਿਧੀ ਆ। ਪੰਜਾਬ ਹੀ ਕਿਉਂ ਟਾਰਗੇਟ ਹੁੰਦਾ? ਪੰਜਾਬ ਦੇ ਵਿੱਚ ਹੀ ਕਿਉਂ ਇਹ ਚੀਜ਼ਾਂ ਆ ਰਹੀਆਂ? ਇਹਦੇ ਪਿੱਛੇ ਕਿਤੇ ਨਾ ਕਿਤੇ ਕੋਈ ਨਾ ਚੀਜ਼ ਜੁੜੀ ਹੋਈ ਆ। ਇਹ ਇਹਦੇ ਪਿੱਛੇ ਸਾਨੂੰ ਸੀਆਈਡੀ, ਸਾਡੀ ਇੰਟੈਲੀਜੈਂਸ, ਉਹ ਇਹਦੇ ਤੇ ਧਿਆਨ ਦੇਣ ਵੀ ਇਹਦੇ ਪਿੱਛੇ ਕੌਣ ਆ। ਮੈਂ ਇਹ ਚਾਹੂੰਗਾ ਵੀ ਇਹਦੇ ਤੇ ਕੁੱਲ ਮਿਲਾ ਕੇ ਇਹਦੇ ਤੇ ਪੂਰਾ ਇਨਸਾਫ ਉਸ ਪਰਿਵਾਰ ਨੂੰ ਦਵਾਇਆ ਜਾਵੇ।